Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਗੱਲ ਕਰਾਂਗੇ ਫਿਲਮ ਚਮਕੀਲਾ ਦੀ। ਚਮਕੀਲਾ, ਅਮਰ ਸਿੰਘ ਚਮਕੀਲਾ ਫਿਰ ਸੁਰਖੀਆਂ ਵਿੱਚ ਆ ਗਿਆ ਹੈ। ਹੁਣ ਵਿਸ਼ਲੇਸ਼ਣ ਹੋਣ ਲੱਗ ਪਿਆ ਹੈ ਕਿ ਚਮਕੀਲਾ ਜੋ ਗਾਉਂਦਾ ਸੀ ਉਹ ਉਹਦੀ ਮਜਬੂਰੀ ਸੀ ਜਾਂ ਫਿਰ ਜਾਣਬੁੱਝ ਕੇ ਉਸਨੇ ਗੰਦ ਬਕਿਆ, ਅਸ਼ਲੀਲਤਾ ਫੈਲਾਈ, ਜਾਂ ਫਿਰ ਪੰਜਾਬੀ ਕਲਚਰ, ਪੰਜਾਬੀ ਸਮਾਜ, ਪੰਜਾਬੀ ਸਾਹਿਤ ਤੇ ਪੰਜਾਬੀ ਗਾਇਕੀ ਉਸ ਮੌਕੇ ਕਿਹੜੇ ਪਾਸੇ ਜਾ ਰਹੀ ਸੀ? ਕਿਉਂਕਿ ਇੱਕ ਪਾਸੇ ਖਾੜਕੂਵਾਦ ਦਾ ਦੌਰ ਸੀ, ਦੂਜੇ ਪਾਸੇ ਜਿਹੜੀ ਸਟੇਟ ਸੀ ਉਹ ਵੀ ਚਾਹੁੰਦੀ ਸੀ ਕਿ ਇੱਥੇ ਲੱਚਰਤਾ ਚੱਲੇ। ਕਿਉਂਕਿ ਤੁਹਾਡੇ ਯਾਦ ਹੋਵੇਗਾ ਕਿ ਖਾੜਕੂਵਾਦ ਦਾ ਜਦੋਂ ਡਾਊਨਫਾਲ ਹੋਇਆ ਤਾਂ ਪੁਲਿਸ ਨੇ, ਸਰਕਾਰ ਨੇ ਜਾਣਬੁੱਝ ਕੇ ਅਖਾੜੇ ਲਗਾਉਣੇ ਸ਼ੁਰੂ ਕੀਤੇ। ਕਿਹਾ ਇਹ ਜਾਣ ਲੱਗਿਆ ਕਿ ਲੋਕਾਂ ਨੂੰ ਖੁਸ਼ੀਆਂ ਅਸੀਂ ਵੰਡਣੀਆਂ ਨੇ, ਖੇੜੇ ਵੰਡਣੇ ਨੇ, ਪਰ ਕੀ ਇਹ ਜਾਣਬੁੱਝ ਕੇ ਇਸ ਤਰ੍ਹਾਂ ਦਾ ਵਰਤਾਰਾ ਵਰਤਾਇਆ ਗਿਆ? ਇਹਦੇ ਪਿੱਛੇ ਵਾਕਈ ਕੋਈ ਸਿਆਸਤ ਸੀ ਜਾਂ ਫਿਰ ਜਾਣਬੁੱਝ ਕੇ ਜਿਹੜੇ ਕਲਾਕਾਰ ਨੇ ਆਪਦੇ ਲਾਲਚ ਵਸ ਅਜਿਹਾ ਕੁਝ ਕਰਦੇ ਰਹੇ? ਸੋ ਚਮਕੀਲਾ ਫਿਲਮ ਨੇ ਇੱਕ ਗੱਲ ਤਾਂ ਇਸ ਚਰਚਾ ਛੇੜ ਦਿੱਤੀ ਹੈ ਕਿ ਜੋ ਪੰਜਾਬੀ ਸੱਭਿਆਚਾਰ ਹੈ, ਪੰਜਾਬੀ ਕਲਚਰ ਹੈ, ਕੀ ਵਾਕਈ ਲੱਚਰਤਾ ਪਰੋਸਣ ਵਾਲਾ ਹੈ ਜਾਂ ਫਿਰ ਇਸ ਤੋਂ ਦੂਰੀ ਬਣਾ ਕੇ ਚੱਲਣ ਵਾਲਾ ਹੈ। ਮੇਰੇ ਨਾਲ ਨੇ ਡਾਕਟਰ ਭਗਵੰਤ ਸਿੰਘ, ਜੋ ਪੰਜਾਬੀ ਵਿਦਵਾਨ ਨੇ, ਵੱਖ-ਵੱਖ ਸਾਹਿਤਕਾਰਾਂ ਨਾਲ ਇਹਨਾਂ ਦਾ ਲਗਾਤਾਰ ਰਾਬਤਾ ਬਣਿਆ ਰਹਿੰਦਾ ਹੈ। ਸੋ ਇਹਨਾਂ ਨਾਲ ਗੱਲ ਕਰਦੇ ਹਾਂ ਚਮਕੀਲਾ ਫਿਲਮ ਬਾਰੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਖੋਖਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅਮਰ ਸਿੰਘ ਚਮਕੀਲਾ ਦੇ ਜੀਵਨ ਬਾਰੇ ਫਿਲਮ ਬਣੀ ਹੈ, ਫਿਲਮ ਮੈਂ ਦੇਖੀ ਹੈ, ਉਹਦੇ ਵਿੱਚ ਇੱਕ ਤਰ੍ਹਾਂ ਦਾ ਇਹ ਪ੍ਰਭਾਵ ਦਿੱਤਾ ਗਿਆ ਕਿ ਲੱਚਰਤਾ ਗਾਉਣੀ ਅਮਰ ਸਿੰਘ ਚਮਕੀਲਾ ਦੀ ਮਜਬੂਰੀ ਸੀ, ਇਸ ਤਰ੍ਹਾਂ ਸਾਰਾ ਪ੍ਰਭਾਵ ਦਿੱਤਾ ਗਿਆ। ਨਾਲ ਫਿਲਮ ਦੇ ਨਾਲ ਨਾਲ ਕਈ ਪੱਖ ਉਜਾਗਰ ਕੀਤੇ ਗਏ ਨੇ, ਖਾਸ ਕਰਕੇ ਔਰਤਾਂ ਦੇ ਜਿਹੜੇ ਗੀਤ ਨੇ ਉਹ ਵੀ ਵਿਖਾਏ ਗਏ ਨੇ, ਜਿਹਦੇ ਵਿੱਚ ਔਰਤਾਂ ਥੋੜ੍ਹਾ ਥੋੜ੍ਹਾ ਲੱਚਰਤਾ ਵਾਲੇ ਪਾਸੇ ਚੱਲਦੀਆਂ ਨਜ਼ਰ ਆਉਂਦੀਆਂ ਨੇ। ਪਰ ਸਵਾਲ ਇਹ ਆ ਜਾਂਦੇ ਨੇ ਕਿ ਚਮਕੀਲੇ ਦੀ ਮਜਬੂਰੀ ਕੀ ਸੀ? ਤੁਹਾਨੂੰ ਕੀ ਲੱਗਦਾ ਕਿ ਵਾਕਈ ਚਮਕੀਲੇ ਦੀ ਕੋਈ ਮਜਬੂਰੀ ਸੀ ਇੰਨੀ ਲੱਚਰਤਾ ਗਾਉਣੀ?
ਖੋਖਰ ਸਾਹਿਬ, ਦੇਖੋ, ਸਮਾਜ ਦੇ ਵਿੱਚ ਬੜਾ ਕੁਝ ਹੁੰਦਾ। ਸ਼ੁਰੂ ਦੇ ਵਿੱਚੋਂ ਜੇ ਆਪਾਂ ਪੰਜਾਬੀ ਸਮਾਜ ਦੇ ਵਿੱਚ ਦੇਖੀਏ ਤਾਂ ਪੰਜਾਬੀ ਸਮਾਜ ਦੇ ਵਿੱਚ ਵੀ ਇਸ ਤਰ੍ਹਾਂ ਦਾ ਜਿਹੜਾ ਗਾਉਣ ਵਜਾਉਣ ਦਾ, ਮਨੋਰੰਜਨ ਦਾ ਕਾਰਜ ਇਹ ਚੱਲਦਾ ਰਿਹਾ ਨਾਲ ਦੀ ਨਾਲ। ਜਦੋਂ ਕਿ ਕਿਸੇ ਵੇਲੇ ਔਰਤਾਂ ਸਟੇਜ ਦੇ ਉੱਪਰ ਜਾਂ ਗਾਇਕੀ ਦੇ ਵਿੱਚ ਨਹੀਂ ਸੀ ਆਉਂਦੀਆਂ ਤੇ ਉਦੋਂ ਮਰਦ ਹੀ ਔਰਤਾਂ ਵਾਲੇ ਕੱਪੜੇ ਪਾ ਕੇ ਨਾਚ ਗਾਣੇ ਦੇ ਵਿੱਚ, ਇਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੇਖੇ ਹੋਣਗੇ, ਜਿਹੜੇ ਬਾਜਿਆਂ ਵਾਲੇ ਵੀ ਆਉਂਦੇ ਹੁੰਦੇ ਸੀ ਤੇ ਇਸ ਤਰ੍ਹਾਂ ਦੇ ਮਨੋਰੰਜਨ ਕਰਨ ਦੇ ਲਈ ਉਹ ਆਪਣਾ ਔਰਤਾਂ ਦਾ ਰੂਪ ਇੱਕ ਧਾਰ ਕੇ ਲੋਕਾਂ ਦੇ ਵਿੱਚ ਮਨੋਰੰਜਨ ਕਰਦੇ ਸਨ ਤੇ ਲੋਕ ਆਪਣੀ ਜਿਹੜੀ ਤ੍ਰਿਪਤੀ ਕਰਦੇ ਸੀ, ਉਹਦੇ ਵਿੱਚੋਂ ਤ੍ਰਿਪਤੀ ਭਾਲਦੇ ਰਹਿੰਦੇ ਸੀ। ਕਈ ਵਾਰ ਇਸ ਤਰ੍ਹਾਂ ਦਾ ਲਿੰਗ ਦਮਨ ਵੀ ਹੁੰਦਾ, ਉਹ ਬੰਦਿਆਂ ਨੂੰ ਆਪੋ ਆਪਣੀ ਤ੍ਰਿਪਤੀ ਦੀ ਜ਼ਰੂਰਤ ਹੁੰਦੀ ਹੈ, ਇਸ ਤਰ੍ਹਾਂ ਕਰਦੇ ਰਹੇ। ਪਰੰਤੂ ਜਿਉਂ-ਜਿਉਂ ਸਮਾਜ ਅੱਗੇ ਵੱਧਦਾ ਗਿਆ, ਡਿਵੈਲਪ ਕਰਦਾ ਰਿਹਾ ਜਾਂ ਆਧੁਨਿਕਤਾ ਦਾ ਅਸਰ ਆਉਂਦਾ ਗਿਆ, ਤਾਂ ਔਰਤਾਂ ਵੀ ਇਸ ਖੇਤਰ ਦੇ ਵਿੱਚ ਅੱਗੇ ਆਉਂਦੀਆਂ ਰਹੀਆਂ ਨੇ। ਤੇ ਇਸ ਪੱਖ ਤੋਂ ਸਮਾਜ ਦੇ ਵਿੱਚ ਜਿਹੜੀ ਅਸ਼ਲੀਲਤਾ ਦਾ ਵੀ ਥੋੜ੍ਹਾ ਥੋੜ੍ਹਾ ਬੋਲਬਾਲਾ ਆਉਂਦਾ ਰਿਹਾ। ਬੇਸ਼ੱਕ ਸਾਡੇ ਲੋਕ ਗੀਤਾਂ ਦੇ ਵਿੱਚ ਵੀ ਬਹੁਤ ਸਾਰੀਆਂ ਬੋਲੀਆਂ ਨੂੰ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ, ਜਿਹੜੀਆਂ ਲੋਕ ਬੋਲੀਆਂ ਦਾ ਰੂਪ ਧਾਰਨ ਕਰ ਚੁੱਕੀਆਂ ਨੇ, ਅਸ਼ਲੀਲ ਮੰਨਿਆ ਜਾਂਦਾ ਹੈ। ਪਰੰਤੂ ਅਸ਼ਲੀਲਤਾ ਦੇ ਵੀ ਕਈ ਮਾਪਦੰਡ ਨੇ। ਅਸ਼ਲੀਲਤਾ ਬਾਰੇ ਆਪਾਂ ਕਹਿੰਦੇ ਕੀ ਆ, ਕਿ ਕਿਹੜੀ ਚੀਜ਼ ਨੂੰ ਅਸ਼ਲੀਲ ਕਿਹਾ ਜਾ ਸਕਦਾ? ਮੋਟੇ ਜਿਹੇ ਤੌਰ ਤੇ ਤਾਂ ਇਹ ਧਾਰਨਾ ਬਣਦੀ ਹੈ ਵੀ ਜਿਹੜਾ
ਤਾਂ ਉਹਦਾ ਆਪਣੀ ਉਹ ਆਪਣੀ ਵਿਆਖਿਆ ਵੱਡੀ ਹੋ ਜਾਏਗੀ। ਮੇਨ ਮੁੱਦਾ ਆਪਣਾ ਇਹ ਹੈ ਕਿ ਜਿਹੜੀ ਤੁਸੀਂ ਕਿਹਾ ਕਿ ਲੋਕ ਬੋਲੀਆਂ ਨੇ, ਲੋਕ ਬੋਲੀਆਂ ਦੀ ਜਦੋਂ ਗੱਲ ਕਰੀਏ, ਲੋਕ ਗੀਤਾਂ ਦੀ ਗੱਲ ਕਰੀਏ, ਫਿਰ ਕਿਸੇ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ ਕਿ ਇਹਦਾ ਕਾਰਨ, ਇਹਦੇ ਪਿੱਛੇ ਕਾਰਨ ਕੀ ਹੈ, ਕਿਹਨੇ ਗੀਤ ਲਿਖਿਆ, ਕਿਹਨੇ ਬੋਲੀ ਲਿਖੀ। ਉਹ ਇੱਕ ਸਿਲਸਿਲਾ, ਇੱਕ ਪਰੰਪਰਾ, ਰਵਾਇਤ ਚੱਲੀ ਆਉਂਦੀ ਹੈ, ਉਹਦੇ ਮੁਤਾਬਕ ਉਹਦੇ ਵਿੱਚੋਂ ਚੇਂਜ ਵੀ ਹੁੰਦੀਆਂ ਰਹਿੰਦੀਆਂ ਨੇ ਬੋਲੀਆਂ, ਗੀਤ ਹੁੰਦੇ ਰਹਿੰਦੇ ਨੇ। ਉਹ ਆਪਾਂ ਇੱਕ ਬੰਦੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਚਮਕੀਲੇ ਵਾਲੇ ਮਾਮਲੇ ਦੇ ਵਿੱਚ ਤਾਂ ਇੱਕ ਬੰਦੇ ਨੇ ਗੰਦ ਲਿਖਿਆ, ਗੰਦ ਬਕਿਆ। ਇਹਦੇ ਬਾਰੇ ਸਪਸ਼ਟ ਕਰਨ ਦੀ ਲੋੜ ਹੈ ਕਿ ਇੱਕ ਰਾਈਟਰ ਹੈ ਜੋ ਚਾਹੇ ਕੋਈ ਕਵਿਤਾ ਲਿਖਦਾ, ਚਾਹੇ ਕੋਈ ਕਹਾਣੀ ਲਿਖਦਾ ਜਾਂ ਗੀਤ ਲਿਖਦਾ, ਇੱਕ ਲੋਕ ਬੋਲੀਆਂ, ਲੋਕ ਗੀਤ ਨੇ। ਦੂਜੀ ਗੱਲ, ਜਿਹੜੀਆਂ ਪੰਜਾਬੀ ਔਰਤਾਂ ਨੇ, ਜਦੋਂ ਮਰਦ ਬਰਾਤ ਚੱਲ ਜਾਂਦੇ ਸੀ ਤਾਂ ਵਿਆਹ ਵਾਲੇ ਘਰ ਦੇ ਵਿੱਚ ਔਰਤਾਂ ਆਪਣਾ ਮਨੋਰੰਜਨ ਕਰਦੀਆਂ ਸੀ ਆਪਣੇ ਲੈਵਲ ਤੇ, ਉਹ ਗੱਲ ਬਾਹਰ ਨਹੀਂ ਸੀ ਆਉਂਦੀ। ਇਸ ਤਰ੍ਹਾਂ ਜਿਹੜੇ ਪਿੰਡਾਂ ਤੋਂ ਬਾਹਰ ਅਖਾੜੇ ਲੱਗਦੇ ਸੀ, ਉੱਥੇ ਵੀ ਮਾੜਾ ਮੋਟਾ ਕੋਈ ਹੋ ਸਕਦਾ ਲੱਚਰਤਾ ਦੇ ਗੀਤ ਪਰੋਸੇ ਜਾਣ, ਪਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾਤਰ ਕਿੱਸੇ ਕਾਵਿ ਨੂੰ ਲੈ ਕੇ ਜੋ ਅਖਾੜੇ ਲੱਗਦੇ ਸੀ ਜਾਂ ਪੁਰਾਣੀਆਂ ਕਹਾਣੀਆਂ ਹੋਈਆਂ ਨੇ, ਪ੍ਰੇਮ ਕਹਾਣੀਆਂ, ਉਹਦੇ ਦੁਆਲੇ ਸਾਰੀ ਗਾਇਕੀ ਘੁੰਮਦੀ ਸੀ। ਮੈਨੂੰ ਲੱਗਦਾ ਕਿ ਜਿਹੜਾ ਅਮਰ ਸਿੰਘ ਚਮਕੀਲਾ ਹੈ, ਇਹਦੇ ਦਿਮਾਗ ਦੇ ਵਿੱਚ ਹੀ ਇੰਨਾ ਕੁਝ ਭਰਿਆ ਹੋਇਆ ਸੀ ਜਿਹਦੇ ਕਾਰਨ ਇਹ ਉਪਜਿਆ ਤੇ ਇਹਨੇ ਲੱਚਰਤਾ ਫੈਲਾਈ। ਇਸ ਲੱਚਰਤਾ ਨੂੰ ਰੋਕਿਆ ਜਾ ਸਕਦਾ ਸੀ।
ਬਿਲਕੁਲ ਖੋਖਰ ਸਾਹਿਬ, ਅਸਲ ਦੇ ਵਿੱਚ ਜਿਸ ਸਮੇਂ ਚਮਕੀਲੇ ਦਾ ਆਗਮਨ ਹੋਇਆ, ਗ੍ਰੀਨ ਰੈਵੋਲੂਸ਼ਨ ਦੇ ਵਿੱਚ ਇੱਕ ਮਸਨੂਈ ਖੁਸ਼ਹਾਲੀ ਆ ਚੁੱਕੀ ਸੀ, ਟਿਊਬਵੈਲ ਮੋਟਰਾਂ ਲੱਗ ਚੁੱਕੀਆਂ ਸੀ ਤੇ ਉਦੋਂ ਕੈਸਟ ਕਲਚਰ ਵੀ ਡਿਵੈਲਪ ਹੋ ਰਿਹਾ ਸੀ ਤੇ ਕੈਸਟਾਂ ਨੂੰ ਜਿਹੜੀਆਂ ਆਉਂਦੀਆਂ ਸਨ ਇਸ ਤਰ੍ਹਾਂ ਦੇ ਅਸ਼ਲੀਲ ਗਾਇਕੀ ਦੀਆਂ, ਕਿਸਾਨ ਆਪਣੀਆਂ ਮੋਟਰਾਂ ਦੇ ਉੱਪਰ ਸੁਣਦੇ ਸਨ। ਘਰਾਂ ਦੇ ਵਿੱਚ ਇਸ ਤਰ੍ਹਾਂ ਦੀ ਹਲੇ ਪ੍ਰਵਾਨਗੀ ਨਹੀਂ ਹਾਸਲ ਹੋਈ ਸੀ ਤੇ ਉਸ ਨੂੰ ਚਮਕੀਲਾ ਦੇ ਦੌਰ ਦੇ ਵਿੱਚ ਚਮਕੀਲੇ ਨੇ ਪੂਰੀ ਤਰ੍ਹਾਂ ਉਹਨੂੰ ਕੈਸ਼ ਵੀ ਕਰਾਇਆ ਤੇ ਉਹਦੇ ਪਿੱਛੇ ਜਿਹੜੀਆਂ ਅਸਲ ਜਿਹੜੀ ਸ਼ਕਤੀਆਂ ਤੀਆਂ ਤੇ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਮਾਨਸਿਕਤਾ ਦਾ ਪ੍ਰਗਟਾਵਾ ਕੀਤਾ ਤੇ ਉਹਨੇ ਇਸ ਤੌਰ ਤੇ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਸੁਣੇ ਜਾ ਸਕਦੇ। ਧੀ ਭੈਣ ਜਾਂ ਪਤੀ ਪਤਨੀ ਦੇ ਸਾਹਮਣੇ ਜਾਂ ਮਾਂ ਬਾਪ ਦੇ ਸਾਹਮਣੇ ਬੈਠ ਕੇ ਪਰਿਵਾਰ ਦੇ ਵਿੱਚ ਉਹ ਗੀਤ ਨਹੀਂ ਸੁਣੇ ਜਾ ਸਕਦੇ। ਅਜਿਹੇ ਗੀਤ ਜਿਹੜੇ ਕਿ ਸਮਾਜਿਕ ਬੰਦਸ਼ਾਂ ਨੂੰ ਜਾਂ ਸਮਾਜ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਮਾਹੌਲ ਸਿਰਜਦੇ ਸਨ, ਉਹ ਉਹਨੇ ਲਿਖੇ ਔਰ ਗਾਏ ਤੇ ਉਸ ਵੇਲੇ ਉਹਦੀ ਪੇਸ਼ਕਾਰੀ ਵੀ ਉਨੀ ਹੁੰਦੀ ਸੀ। ਪਰੰਤੂ ਹੁਣ ਜਿਵੇਂ ਅਜੋਕੇ ਸੰਦਰਭ ਦੇ ਵਿੱਚ ਆਪਾਂ ਦੇਖੀਏ ਤਾਂ ਅਸ਼ਲੀਲਤਾ ਬਹੁਤ ਹੀ ਅੱਗੇ ਹੱਦ ਬੰਨੇ ਤੋੜ ਚੁੱਕੀ ਹੈ। ਫਿਲਮਾਂ ਦੇ ਰਾਹੀਂ ਫਿਲਮਾਂਕਣ ਜਿਹੜਾ ਗੀਤਾਂ ਦਾ ਹੋ ਰਿਹਾ ਹੈ, ਗੀਤਾਂ ਦੀ ਪੇਸ਼ਕਾਰੀ ਹੋ ਰਹੀ ਹੈ, ਉਸ ਤੋਂ ਬਾਅਦ ਬਹੁਤ ਨਿਗਾਰ ਵੱਲ ਨੂੰ ਗਿਆ। ਜਿਵੇਂ ਤੁਸੀਂ ਬਿਲਕੁਲ ਠੀਕ ਹੈ ਕਿ ਚਮਕੀਲੇ ਨੇ ਇਸ ਕੰਮ ਦੇ ਵਿੱਚ ਪਹਿਲ ਕਦਮੀ ਕੀਤੀ ਤੇ ਉਹਨੇ ਅਸ਼ਲੀਲ ਗੀਤ।
ਸਰ, ਇਹ 'ਚ ਵੀ ਦੋ ਸਵਾਲ ਨੇ। ਜੇਕਰ ਆਪਾਂ ਅੱਜ ਦੇ ਦੌਰ ਦੀ ਗੱਲ ਕਰੀਏ, ਅੱਜ ਦੇ ਦੌਰ ਦੇ ਵਿੱਚ ਮੋਬਾਈਲ ਹਰ ਬੰਦੇ ਦੇ ਹੱਥ ਵਿੱਚ ਹੈ, ਉਹ ਇੱਕ ਨਿੱਜੀ ਮਾਮਲਾ ਬੰਦੇ ਦਾ, ਉਹ ਜੋ ਇਕੱਲੇ ਆਪਣੇ ਪਰਦੇ ਨਾਲ ਦੇਖਣਾ ਚਾਹੇ ਕੋਈ ਰੋਕ ਟੋਕ ਨਹੀਂ, ਦੇਖ ਸਕਦਾ। ਉਹ ਕਿਸੇ ਤਰ੍ਹਾਂ ਦੀ ਕੋਈ ਫਿਲਮ ਦੇਖ ਸਕਦਾ, ਕਿਸੇ ਤਰ੍ਹਾਂ ਦਾ ਗਾਣਾ ਸੁਣ ਸਕਦਾ, ਉਹਦੇ ਨਾਲ ਸਮਾਜ ਤੇ ਡਾਇਰੈਕਟ ਅਸਰ ਨਹੀਂ ਪਏਗਾ। ਕਿਉਂਕਿ ਪਹਿਲਾਂ ਜਦੋਂ ਚਮਕੀਲੇ ਦੇ ਅਖਾੜੇ ਲੱਗੇ ਜਾਂ ਚਮਕੀਲੇ ਦਾ ਗਾਉਣ ਲੱਗਦਾ ਸੀ ਜਾਂ ਲਾਊਡ ਸਪੀਕਰਾਂ ਤੇ ਜਦੋਂ ਵਿਆਹ ਹੁੰਦਾ ਸੀ ਚਮਕੀਲੇ ਦੇ ਗੀਤ ਲੱਗਦੇ ਸੀ, ਉਹਦਾ ਅਸਰ ਪੂਰੇ ਪਿੰਡ ਤੇ ਪੂਰੇ ਸਮਾਜ ਤੇ ਪੈਂਦਾ ਸੀ। ਉਹ ਮੈਨੂੰ ਲੱਗਦਾ ਕਿ ਵਖਰੇਵਾਂ ਕਰਨ ਦੀ ਲੋੜ ਆ ਅੱਜ ਦੀ ਲੱਚਰਤਾ ਤੇ ਉਸ ਵੇਲੇ ਦੀ ਲੱਚਰਤਾ ਨਾਲੋਂ ਕਿ ਕੀ ਵਖਰੇਵਾਂ ਹੈ। ਠੀਕ ਹੈ, ਅੱਜ ਲੱਚਰਤਾ ਤੋਂ ਵੱਧ ਹੈ, ਜੋ ਸੋਸ਼ਲ ਮੀਡੀਆ ਪਲੇਟਫਾਰਮ ਨੇ ਜਾਂ ਫਿਰ ਨੈਟਫਲਿਕਸ ਵਗੈਰਾ ਹੋਰ ਫਿਲਮਾਂ ਆ ਰਹੀਆਂ ਨੇ, ਅੱਜ ਦੀ ਜਨਤਾ ਨੂੰ, ਨੌਜਵਾਨ ਪੀੜ੍ਹੀ ਨੂੰ ਜੰਮਦਿਆਂ ਨੂੰ ਪਤਾ ਹੈ ਕਿ ਕੀ ਚੀਜ਼ ਹੈ, ਕਾਮ ਬਾਰੇ, ਸੈਕਸ ਬਾਰੇ ਸਾਰਾ ਕੁਝ ਨੌਲੇਜ ਹੈਗੀ ਹੈ। ਉਸ ਲੈਵਲ ਪਹਿਲਾਂ ਉਸ ਲੈਵਲ ਤੇ ਨੌਲੇਜ ਹੈ ਨਹੀਂ ਸੀ, ਬੱਚੇ ਸਕੂਲਾਂ ਕਾਲਜਾਂ 'ਚ ਪੜ੍ਹਦੇ ਸੀ, ਜਦੋਂ ਚਮਕੀਲੇ ਦੇ ਗਾਣੇ ਸੁਣਦੇ ਸੀ ਅੱਲ੍ਹੜ ਉਮਰ ਦੇ ਵਿੱਚ, ਤਾਂ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਵਿਗਾੜ ਪੈਦਾ ਹੁੰਦਾ ਸੀ। ਮੈਨੂੰ ਲੱਗਦਾ ਕਿ ਚਮਕੀਲਾ ਨੌਜਵਾਨਾਂ ਦੀ ਮਾਨਸਿਕਤਾ ਦੇ ਵਿੱਚ ਵਿਗਾੜ ਪਾਉਣ ਦਾ ਇੱਕ ਕਾਰਨ ਬਣਿਆ।
ਇਹ ਗੱਲ ਤੁਹਾਡੀ ਖੋਖਰ ਸਾਹਿਬ ਠੀਕ ਹੈ ਕਿ ਉਸ ਦੌਰ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਲੜਾਈ ਭਰ ਰਿਹਾ ਸੀ ਸਮਾਜ, ਇੱਕ ਪਾਸਿਓਂ ਜਿਹੜੀ ਕਿ ਗਰਮ ਦਲੀਆਂ ਦੀ 80 ਦਾ ਜਿਹੜਾ ਆਪਾਂ ਦੇਖਿਆ ਜਾਵੇ, ਸਮਾਜ ਬੜੀ ਤਰ੍ਹਾਂ ਦੀ ਇੱਕ ਦੁਰਾਹੇ ਤੇ ਖੜਾ ਸੀ ਸਮਾਜ, ਤੇ ਉਹਦੇ ਵਿੱਚੋਂ ਇਹ ਇਸ ਤਰ੍ਹਾਂ ਦੀ ਅਸ਼ਲੀਲਤਾ ਹੀ ਫੈਲਾਈ ਗਈ ਤੇ ਅਸ਼ਲੀਲ ਗੀਤ ਵੀ। ਉਦੋਂ ਦਾ ਤੁਹਾਨੂੰ ਯਾਦ ਵੀ ਹੋਏਗਾ ਕਿ ਇੱਕ ਬਹੁਤ ਵੱਡੇ ਅਕਾਲੀ ਲੀਡਰਾਂ ਦੇ ਖਾਸ ਬੰਦਿਆਂ ਬਾਰੇ ਆਪਸ ਦੇ ਵਿੱਚ ਮਿਹਣੋ ਮਿਹਣੀ ਹੁੰਦੇ ਹੁੰਦੇ ਸੀ। ਉਦੋਂ ਇਹ ਪਤਾ ਲੱਗਦਾ ਹੁੰਦਾ ਸੀ ਵੀ ਫਲਾਣਾ ਬੰਦਾ ਆਪਦੀ ਗੱਡੀ ਦੇ ਵਿੱਚ ਚਮਕੀਲੇ ਦੀਆਂ ਟੇਪਾਂ ਰੱਖਦਾ। ਇਹ ਵੀ ਉਜਰ ਆਉਂਦਾ ਸੀਗਾ, ਤੁਸੀਂ ਵੀ ਸੁਣਿਆ ਹੋਊਗਾ ਤੇ ਮੈਂ ਵੀ।
ਬਿਲਕੁਲ ਬਿਲਕੁਲ, ਉਹਨੂੰ ਗਲਤ ਨਜ਼ਰ ਨਾਲ ਲੋਕ ਦੇਖਦੇ ਸੀ।
ਗਲਤ ਨਜ਼ਰ ਨਾਲ ਚਮਕੀਲੇ ਨੂੰ, ਮਤਲਬ ਉਹ ਇਸ ਤਰ੍ਹਾਂ ਜਾਂਦਾ ਵੀ ਉਹਨੂੰ ਸਮਾਜ ਦੇ ਵਿੱਚ ਜਾਂ ਘਰਾਂ 'ਚ ਪ੍ਰਵਾਨਗੀ ਨਹੀਂ ਸੀ। ਤੇ ਪਰੰਤੂ ਹੁਣ ਜਿਵੇਂ ਇਸ ਤਰ੍ਹਾਂ ਦੇ ਅੱਜ ਦੇ ਦੌਰ ਦੇ ਸੋਸ਼ਲ ਮੀਡੀਆ ਦੇ ਉੱਪਰ ਜਿਸ ਤਰ੍ਹਾਂ ਚਮਕੀਲੇ ਨੂੰ ਪੇਸ਼ ਕੀਤਾ ਜਾ ਰਿਹਾ, ਉਹ ਵੱਖਰੀ ਕਿਸਮ ਦਾ ਹੋਇਆ ਤੇ ਇੱਥੋਂ ਤੱਕ ਕਿ ਉਸ ਨੂੰ ਸ਼ਹੀਦ ਦਾ ਦਰਜਾ ਵੀ ਦਿੱਤਾ ਜਾ ਰਿਹਾ ਹੈਗਾ, ਜਿਹੜਾ ਕਿ ਕਿਸੇ ਤਰ੍ਹਾਂ ਵੀ ਆਪਾਂ ਉਹਨੂੰ ਜੇ ਪੱਤਰ ਦੇ ਨਾਲ ਦੇਖੀਏ। ਉਹ ਵੱਖਰੀ ਗੱਲ ਹੈ ਵੀ ਸ਼ਹੀਦ ਦੇ ਕੀ ਮਾਅਨੇ ਹੁੰਦੇ ਨੇ ਤੇ ਸ਼ਹੀਦ ਦੀਆਂ ਕੀ ਟਰਮਜ਼ ਨੇ ਤੇ ਕਿੰਨੇ ਤਹਿਤ ਸ਼ਹਾਦਤ ਦਿੱਤੀ ਜਾਂਦੀ ਹੈ। ਅਸੀਂ ਬੇਸ਼ੱਕ ਆਪਾਂ ਬਿਲਕੁਲ ਇਸ ਹੱਕ ਦੇ ਵਿੱਚ ਨਹੀਂ ਕਿ ਕਿਸੇ ਵਿਅਕਤੀ ਦੀ ਜਾਨ ਲਈ ਜਾਵੇ।
ਬਿਲਕੁਲ, ਇੱਕ ਫਿਲਮ ਦੀ ਜੇ ਗੱਲ ਕਰੀਏ,
ਚਮਕੀਲੇ ਨੂੰ ਮਾਰਿਆ ਗਿਆ, ਬਹੁਤ ਮਾੜਾ ਹੋਇਆ ਉਸ ਸਮਾਜ ਦੇ ਵਿੱਚ।
ਚਲੋ
ਸਮਾਜ ਜਿਹੜਾ ਸੱਭਿਅਕ ਸਮਾਜ ਹੁੰਦਾ।
ਉਹਨੂੰ ਮਾਰਨਾ ਨਾ ਮਾਰਨਾ ਇਹਦੇ ਨਹੀਂ ਆਪਾਂ ਚਰਚਾ ਦਾ ਵਿਸ਼ਾ ਬਣਾਵਾਂਗੇ, ਕਿਉਂਕਿ ਇਹ ਕਾਨੂੰਨੀ ਪਹਿਲੂ ਨੇ, ਇਹ ਅਦਾਲਤਾਂ ਨੇ ਵੇਖਣਾ ਹੁੰਦਾ ਕਿ ਮਾਰਨ ਦੀ ਕੀ ਸਜ਼ਾ ਜਾਂ ਕਿਵੇਂ ਮਾਰਨਾ ਨਹੀਂ ਮਾਰਨਾ। ਪਰ ਇੱਕ ਗੱਲ ਸਾਫ਼ ਹੈ ਕਿ ਜਦੋਂ ਚਮਕੀਲਾ ਜ਼ਿਆਦਾ ਲੱਚਰ ਗੀਤ ਗਾਉਂਦਾ ਸੀ, ਉਹਨੂੰ ਖਾੜਕੂਆਂ ਨੇ ਧਮਕੀਆਂ ਦਿੱਤੀਆਂ। ਫਿਰ ਚਮਕੀਲਾ ਸਮਝ ਲੈਂਦਾ ਗੱਲ ਕਿ ਅੱਗੇ ਮੇਰੀ ਦੋ ਰਾਹ ਨੇ, ਜਾਂ ਆਪਣੀ ਜਾਨ ਬਚਾਵਾਂ ਜਾਂ ਫਿਰ ਮੈਂ ਮੌਤ ਵਾਲੇ ਪਾਸੇ ਜਾਵਾਂ। ਇਹ ਚਮਕੀਲੇ ਦੀ ਆਪਣੀ ਸਮਝ ਸੀ, ਉਹ ਨਹੀਂ ਸਮਝਿਆ। ਪਰ ਉਦੋਂ ਪਹਿਲਾਂ ਸੁਚੇਤ ਕੀਤਾ ਸੀ ਖਾੜਕੂਆਂ ਨੇ, ਚਿੱਠੀਆਂ ਲਿਖੀਆਂ, ਉਹਨਾਂ ਨੂੰ ਮੈਸੇਜ ਵੀ ਭੇਜੇ। ਚਮਕੀਲਾ ਉਹਨਾਂ ਨੂੰ ਜਾ ਕੇ ਮਿਲਿਆ ਵੀ, ਮੈਸੇਜ ਭੇਜਦਾ ਰਿਹਾ, ਪਰ ਚਮਕੀਲਾ ਜਦੋਂ ਹਟਿਆ ਨਹੀਂ, ਚਲੋ ਉਹਨਾਂ ਨੇ ਕਦਮ ਚੁੱਕ ਲਿਆ। ਮਾਰਨਾ ਨਹੀਂ ਮਾਰਨਾ ਇਹ ਆਪਣੀ ਚਰਚਾ ਦਾ ਵਿਸ਼ਾ ਨਹੀਂ। ਆਪਣੀ ਚਰਚਾ ਦਾ ਵਿਸ਼ਾ ਕਿ ਜਿਹੜੀ ਫਿਲਮ ਚੱਲ ਰਹੀ ਆ, ਲੋਕ ਵੇਖ ਰਹੇ ਨੇ, ਉਹ ਫਿਲਮ ਦੇ ਵਿੱਚ ਚਮਕੀਲੇ ਨੂੰ ਇਸ ਤਰ੍ਹਾਂ ਪੇਸ਼ ਕਰਤਾ ਕਿ ਉਹਦੇ ਜੇਕਰ ਉਹ ਲੱਚਰਤਾ ਨਾ ਗਾਉਂਦਾ ਤਾਂ ਉਹਦੀ ਤਾਂ ਜ਼ਿੰਦਗੀ ਤਬਾਹ ਹੋ ਜਾਣੀ ਸੀ, ਉਹ ਭੁੱਖਾ ਮਰ ਜਾਂਦਾ, ਉਹਦਾ ਪਰਿਵਾਰ ਰੁਲ ਜਾਂਦਾ। ਪਰ ਚਮਕੀਲੇ ਨੇ ਦੂਸਰਾ ਵਿਆਹ ਕਰਾ ਕੇ ਆਪਣੀ ਪਤਨੀ, ਆਪਣੇ ਬੱਚੇ ਰੋਲਣ ਦੀ ਕੋਸ਼ਿਸ਼ ਕੀਤੀ। ਆਪਣੇ ਆਪ ਦੇ ਵਿੱਚ ਇਹ ਦਬੰਦਾ ਦੋ ਵੱਖਰੇ ਸਵਾਲ ਨੇ।
ਖੋਖਰ ਸਾਹਿਬ, ਇਹ ਤਾਂ ਠੀਕ ਹੈ ਕਿਉਂਕਿ ਫਿਲਮ ਨੂੰ ਆਪਾਂ ਅਸਲ ਰੀਅਲ ਲਾਈਫ ਤੋਂ ਥੋੜਾ ਵੱਖਰਾ ਵੀ ਹੁੰਦਾ। ਜਿਸ ਤਰ੍ਹਾਂ ਕਿ ਫਿਲਮ ਬਣੀ ਹੈ, ਫਿਲਮ ਦੇ ਵਿੱਚ ਉਹ ਪੇਸ਼ਕਾਰੀ ਕੀਤੀ ਹੈ ਤੇ ਲੋਕਾਂ ਨੇ ਉਹਨੂੰ ਹੁੰਗਾਰਾ ਦੇ ਰਹੇ ਨੇ ਕਿ ਇਹ ਵੱਖਰਾ ਇਸ਼ੂ ਹੋ ਗਿਆ। ਤੇ ਪਰੰਤੂ ਜਿਹਦੇ ਤੋਂ ਇਹ ਲੱਗਦਾ ਵੀ ਚਮਕੀਲੇ ਨੂੰ ਇਸ ਤਰ੍ਹਾਂ ਇਮੇਜ ਮਿੱਥ ਉਭਾਰੀ ਜਾ ਰਹੀ ਹੈ, ਪਰੰਤੂ ਜੇ ਦੇਖਿਆ ਜਾਵੇ ਤਾਂ ਗਾਇਕੀ ਦੇ ਵਿੱਚ ਹੋਰ ਵੀ ਬੜੇ ਵੱਡੇ ਨਾਂ ਸੀਗੇ ਜਿਹੜੇ ਇਸ ਤਰ੍ਹਾਂ ਦੀ ਸ਼ਿਕਾਰ ਵੀ ਹੋਏ। ਜਿਵੇਂ ਆਪਾਂ ਦੇਖੀਏ ਚਮਕੀਲੇ ਦਾ ਸਮਕਾਲੀ ਹੋਈ ਸੀਗਾ ਦਿਲਸ਼ਾਦ ਅਖਤਰ, ਬੜਾ ਨਾਮੀ ਸਟਾਰ ਕਲਾਕਾਰ ਸੀ, ਬੜਾ ਅੱਛਾ ਗਾਇਕ ਸੀ, ਬਹੁਤ ਵਧੀਆ ਉਹਨੇ ਪੰਜਾਬੀ ਸੱਭਿਆਚਾਰ ਦੇ ਬਾਰੇ ਗਾਇਆ ਤੇ ਉਹ ਵੀ ਗੋਲੀ ਦਾ ਸ਼ਿਕਾਰ ਹੋਇਆ ਸੀ। ਹੋਇਆ ਕਿਸ ਤਰ੍ਹਾਂ ਕਿ ਕਿਸੇ ਗਿਆ ਤੇ ਉੱਥੇ ਪੁਲਿਸ ਅਫਸਰ ਬੈਠਾ ਸੀ ਤੇ ਉਹਨੇ ਆਪਣੇ ਸ਼ਰਾਬ ਦੇ ਨਸ਼ੇ ਦੇ ਵਿੱਚ ਚਮਕੀਲੇ ਨੂੰ ਕਿਹਾ ਕਿ ਤੂੰ, ਉਹਨੇ ਆਪਣੇ ਸ਼ਰਾਬ ਦੇ ਨਸ਼ੇ ਦੇ ਵਿੱਚ ਦਿਲਸ਼ਾਦ ਅਖਤਰ ਨੂੰ ਕਿਹਾ ਕਿ ਹੋਰ ਗਾਣੇ ਗਾ, ਪਰੰਤੂ ਉਹ ਆਪਣਾ ਪ੍ਰੋਗਰਾਮ ਜਦੋਂ ਸਮੇਟ ਕੇ ਜਾਣ ਲੱਗਿਆ ਤਾਂ ਪੁਲਿਸ ਅਫਸਰ ਨੇ ਸਰਕਾਰੀ ਗਨ ਲਈ ਤੇ ਉਹਨੂੰ ਸ਼ੂਟ ਕਰ ਦਿੱਤਾ ਸਟੇਜ ਦੇ ਉੱਪਰ। ਉਸ ਤਰ੍ਹਾਂ ਦੇ ਵਰਤਾਰੇ ਵੀ ਹੋਏ ਨੇ, ਪਰੰਤੂ ਉਹ ਉਸ ਤਰ੍ਹਾਂ ਦੇ ਕਲਾਕਾਰ ਸਮਾਜ ਦੇ ਵਿੱਚੋਂ ਵਿਸਰ ਗਏ ਤੇ ਉਹਨਾਂ ਬਾਰੇ ਵੀ ਹੋਣਾ ਚਾਹੀਦਾ ਸੀ। ਤੇ ਜੇ ਉਦੋਂ ਪਿਛੋਕੜ 'ਚ ਜਾਈਏ ਤਾਂ ਬਹੁਤ ਵੱਡੇ ਵੱਡੇ ਗੀਤਕਾਰ ਤੇ ਕਲਾਕਾਰ ਬੜੀਆਂ ਮਾੜੀਆਂ ਹਾਲਤਾਂ ਦੇ ਵਿੱਚ ਵੀ ਗੁਜ਼ਰੇ ਨੇ, ਜਿਨ੍ਹਾਂ ਦੇ ਆਪਾਂ ਦੇਖਿਆ ਜਾਵੇ।
ਦੇਖਿਆ ਜਾਵੇ ਤਾਂ ਮਾਸਟਰ ਮਦਨ, ਜਿਹੜਾ ਕਿ ਬਹੁਤ ਹੀ ਛੋਟੀ ਯੰਗ ਏਜ ਦੇ ਵਿੱਚ ਬਹੁਤ ਉਹਨੇ ਆਪਣੀ ਗਾਇਕੀ ਗਾਈ ਸੀ ਤੇ ਉਹ ਈਰਖਾ ਦੇ ਬਸ ਸ਼ਿਕਾਰ ਹੋ ਗਿਆ। ਜਿਵੇਂ ਕਿਹਾ ਜਾਂਦਾ ਕਿ ਮਾਸਟਰ ਮਦਨ ਨੂੰ ਉਹਦੇ ਸਾਥੀ ਕਲਾਕਾਰਾਂ ਨੇ ਕਿਸੇ ਪਾਸੋਂ ਜਾਂ ਉਹਦੇ ਵਿਰੋਧੀ ਕਲਾਕਾਰਾਂ ਨੇ ਜ਼ਹਿਰ ਦਵਾ ਦਿੱਤੀ ਸੀ ਤੇ ਯੰਗ ਏਜ ਦੇ ਵਿੱਚ ਮਾਰਿਆ ਗਿਆ ਸੀ। ਇਸੇ ਤਰ੍ਹਾਂ ਹੋਰ ਕਈ ਗਾਇਕਾਂ ਦਾ, ਗੀਤਕਾਰਾਂ ਦੀ, ਜਿਵੇਂ ਚਾਂਦੀ ਦਾ ਬੜਾ ਐਂਡ ਹੋਇਆ, ਕਿਸੇ ਉਹਦੀ ਚੜ੍ਹਾਈ ਸੀ ਤੇ ਉਸ ਤੋਂ ਬਾਅਦ ਉਹ ਆਪਣੇ ਜਿਵੇਂ ਵਿਕਾਰ ਸਮਾਜ ਦੇ ਵਿੱਚੋਂ ਆਉਂਦੇ ਨੇ, ਉਹਦੇ ਅੰਦਰ ਵਿਕਾਰ ਪੈਦਾ ਹੋਏ ਤੇ ਉਹਦਾ ਐਂਡ ਬੜਾ ਮਾੜਾ ਹੋਇਆ। ਇਸ ਤਰ੍ਹਾਂ ਦੀ ਹੈ। ਤੇ ਇਹ ਕਹਿਣਾ ਕਿ ਜੇ ਚਮਕੀਲਾ ਪ੍ਰਚਾਰਦਾ ਜਾਂ ਅਸ਼ਲੀਲਤਾ ਨਾ ਪ੍ਰਚਾਰਦਾ ਤਾਂ ਉਹਨੇ ਤਾਂ ਖਤਮ ਹੋ ਜਾਣਾ ਸੀ, ਇਹ ਸਮਾਜ ਨੂੰ ਗਲਤ ਸੇਧ ਦੇਣ ਵਾਲੀ ਹੈ। ਜੋ ਵੀ ਜੋ ਇਹਦੇ ਬਾਰੇ ਇਸ ਤਰ੍ਹਾਂ ਦੀ ਪੈਰਵੀ ਕਰਦੇ ਨੇ ਕਿ ਸਮਾਜ ਦੇ ਮਾਪਦੰਡ ਹੁੰਦੇ ਨੇ। ਸਮਾਜ ਨੂੰ ਸਵੱਛ ਤੇ ਤੰਦਰੁਸਤ ਰੱਖਣ ਦੇ ਲਈ ਜਿਹੜੇ ਸਾਡੇ ਪੁਰਖਿਆਂ ਨੇ, ਸਾਡੇ ਪੇਸ਼ਵਾਵਾਂ ਨੇ, ਸਾਡੇ ਧਾਰਮਿਕ ਗੁਰੂਆਂ ਨੇ ਬਣਾਏ ਨੇ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ, ਸਾਰੇ ਸਮਾਜ ਦੇ ਵਿੱਚ ਹੀ, ਹਰੇਕ ਸਮਾਜ ਦੇ ਵਿੱਚ ਬਣਾਏ ਹੁੰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦੇ ਢੰਗ ਨਾਲ ਤੋੜਨਾ ਬਹੁਤ ਹੀ ਗਲਤ ਹੋਇਆ। ਅਸਲ ਦੇ ਵਿੱਚ ਤਾਂ ਸਮਾਜ ਨੂੰ ਇੱਕ ਸਵੱਛ ਤੇ ਤੰਦਰੁਸਤ ਤੇ ਪੂਰੀ ਤਰ੍ਹਾਂ ਖੁਸ਼ਹਾਲ ਬਣਾਉਣ ਦੀ ਜ਼ਰੂਰਤ ਹੁੰਦੀ ਹੈ, ਨਾ ਕਿ ਇਹ ਕਹਿਣਾ ਕਿ ਵੀ ਜੇ ਉਹ ਨਾ ਹੁੰਦਾ ਤਾਂ ਉਹ ਇਹ ਭੁੱਖਾ ਮਰ ਜਾਣਾ ਸੀ, ਅਜਿਹੀ ਗੱਲ ਕੋਈ ਨਹੀਂ ਸੀ ਜੀ।
ਬਿਲਕੁਲ ਡਾਕਟਰ ਸਾਹਿਬ, ਜਦੋਂ ਚਮਕੀਲੇ ਨੇ ਕੁਝ ਟਾਈਮ ਧਾਰਮਿਕ ਗਾਣੇ ਵੀ ਗਾਏ, ਉਹ ਵੀ ਉਹਨਾਂ ਨੇ ਉਸ ਗਾਣਿਆਂ ਨੂੰ ਲੋਕਾਂ ਨੇ ਹੁੰਗਾਰਾ ਦਿੱਤਾ। ਜੇਕਰ ਉਹ ਸਾਹਿਤਕ ਵਾਲੇ ਪਾਸੇ ਜਾਂ ਸਹੀ ਗਾਣੇ ਗਾਉਂਦਾ, ਉਹਨੂੰ ਹੁੰਗਾਰਾ ਮਿਲਦਾ ਰਹਿਣਾ ਸੀ। ਐਡੀ ਗੱਲ ਨਹੀਂ ਸੀ ਕਿ ਉਹਦੀ ਲੱਚਰਤਾ ਨਾਲ ਉਹਦੀ ਜ਼ਿੰਦਗੀ ਬਚੀ। ਮੈਨੂੰ ਲੱਗਦਾ ਗਲਤ ਜਿਹੜੇ ਖਾਸ ਕਰਕੇ ਉਸ ਭਾਈਚਾਰੇ ਨਾਲ ਜੁੜੇ ਹੋਏ ਨੇ, ਜਿਹੜੇ ਭਾਈਚਾਰੇ ਦੇ ਵਿੱਚ ਚਮਕੀਲਾ ਆਉਂਦਾ, ਉਹ ਭਾਈਚਾਰਾ ਇਸ ਤਰ੍ਹਾਂ ਪੇਸ਼ ਕਰਦਾ ਹੈ ਕਿ ਚਮਕੀਲੇ ਨਾਲ ਧੱਕਾ ਕੀਤਾ ਗਿਆ। ਫਿਲਮ ਕਲਾਤਮਕ ਪੱਖੋਂ ਜੇ ਆਪਾਂ ਦੇਖਿਆ ਜਾਵੇ, ਜਿਹਨੇ ਫਿਲਮ ਬਣਾਈ ਹੈ ਵਾਕਈ ਵਧੀਆ ਬਣਾਈ ਆ, ਸਾਰਾ ਕੁਝ ਪੇਸ਼ ਕੀਤਾ, ਦੋਨੇ ਪੱਖ ਵੀ ਉਭਾਰੇ ਗਏ ਨੇ। ਪੁਲਿਸ ਵਾਲਾ ਖੁਦ ਇੰਸਪੈਕਟਰ ਲੈਵਲ ਜਾਂ ਡੀਐਸਪੀ ਲੈਵਲ ਦਾ ਬੰਦਾ ਜਿਹੜਾ ਉਹਦੇ ਵਿੱਚ ਵਿਖਾਇਆ ਗਿਆ, ਉਹ ਖੁਦ ਕਹਿੰਦਾ ਕਿ ਚਮਕੀਲਾ ਗੰਦ ਪਰੋਸਦਾ ਸੀ, ਹੁਣ ਆਪਣੇ ਆਪ ਨਿਬੇੜੋ ਤੁਸੀਂ। ਕਾਫੀ ਗੱਲਾਂ ਸੁਣੀਆਂ ਤੇ ਉਹ ਕਹਿੰਦਾ ਵੀ ਮੈਂ ਚਮਕੀਲਾ ਨਹੀਂ ਸੁਣਦਾ। ਫਿਰ ਪੁਲਿਸ ਵਾਲੇ ਕਹਿੰਦੇ ਛੋਟੇ ਸਿਪਾਹੀ, ਨਹੀਂ ਜੀ ਡੀਐਸਪੀ ਨਹੀਂ ਸੁਣਦੇ ਜੀ, ਸਿਪਾਹੀ ਸੁਣਦੇ ਆ। ਇਸ ਤਰ੍ਹਾਂ ਦਾ ਪ੍ਰਭਾਵ ਦਿੱਤਾ ਗਿਆ। ਤੇ ਨਾਲ ਦੀ ਨਾਲ ਇਹ ਵੀ ਲਗਾਤਾਰ ਫਿਲਮ ਦੇ ਵਿੱਚ ਆਉਂਦਾ ਕਿ ਚਮਕੀਲਾ ਹੋ ਸਕਦਾ ਆਪਸੀ ਰੰਜਿਸ਼ ਦਾ ਸ਼ਿਕਾਰ ਹੋਇਆ ਹੋਵੇ, ਜਾਂ ਫਿਰ ਜਿਹੜੇ ਕਲਾਕਾਰਾਂ ਦਾ ਉਸ ਮੌਕੇ ਗਾਇਕਾਂ ਦਾ ਜਿਹੜਾ ਕੰਮ ਸੀ ਉਹ ਠੰਡਾ ਪੈ ਗਿਆ, ਐਵੇਂ ਦਾ ਪ੍ਰਭਾਵ ਦਿੱਤਾ ਗਿਆ, ਹੋ ਸਕਦਾ ਉਹਨਾਂ ਨੇ ਮਰਵਾਇਆ ਹੋਵੇ। ਦੂਜੀ ਗੱਲ ਸਾਫ਼ ਹੀ ਆ ਕਿ ਮਾਰਨ ਵਾਲਿਆਂ ਨੇ ਉਦੋਂ ਜ਼ਿੰਮੇਵਾਰੀ ਵੀ ਲਈ, ਧਮਕੀਆਂ ਵੇਲੇ ਵੀ ਜੋ ਉਹਨਾਂ ਨੂੰ ਧਮਕੀਆਂ ਮਿਲੀਆਂ ਚਮਕੀਲੇ ਨੂੰ, ਉਹ ਵੀ ਅਖਬਾਰਾਂ 'ਚ ਪਹਿਲਾਂ ਆਰਟੀਕਲਾਂ ਦੇ ਰੂਪ 'ਚ ਆ ਚੁੱਕਿਆ ਹੈ। ਪਰ ਵੱਡੀ ਗੱਲ ਇਹ ਹੈ ਕਿ ਇੱਕ ਪਾਸੇ ਆਪਾਂ ਗੱਲ ਕਰਦੇ ਹਾਂ ਕਿ ਜੋ ਪੰਜਾਬੀ ਸਮਾਜ ਆ, ਇੱਥੇ ਗੁਰੂਆਂ ਪੀਰਾਂ ਦੀ ਧਰਤੀ ਹੈ, ਚੰਗੇ ਇਨਸਾਨ ਪੈਦਾ ਕਰਨ ਵਾਸਤੇ ਇਹ ਇਸ ਧਰਤੀ ਤੇ ਵੱਡੇ ਵੱਡੇ ਮਨੁੱਖ ਪੈਦਾ ਹੋਏ ਨੇ, ਗੁਰਬਾਣੀ ਰਚੀ ਗਈ ਹੈ।
ਦੂਜੇ ਪਾਸੇ ਲੱਚਰਤਾ, ਰਿਸ਼ਤਿਆਂ ਦੇ ਵਿੱਚ ਵਿਗਾੜ ਪੈਦਾ ਕਰ ਦੇਣਾ, ਇੱਥੋਂ ਤੱਕ ਕਿ ਪਵਿੱਤਰ ਰਿਸ਼ਤਾ ਹੁੰਦਾ ਜੋ ਆਪਸ ਵਿੱਚ ਕੁੜਮਾਚਾਰੀ ਦਾ, ਉਹਨੂੰ ਵੀ ਵਿਗਾੜ ਕੀਤਾ ਗਿਆ ਕਿ ਤੇਰੀ ਮਾਂ ਦੀ ਤਲਾਸ਼ੀ ਲੈਣੀ, ਇਸ ਤਰ੍ਹਾਂ ਦੇ ਗਾਣੇ ਗਾਉਣੇ ਆਪਣੇ ਆਪ ਦੇ ਵਿੱਚ ਸਮਾਜ ਦੇ ਵਿੱਚ ਵਿਗਾੜ ਪੈਦਾ ਕਰਨ ਦੀ ਗੱਲ ਸੀ। ਇਹ ਵੀ ਹੋ ਸਕਦਾ ਕਿ ਚਮਕੀਲੇ ਪਿੱਛੇ ਕੋਈ ਤਾਕਤਾਂ ਹੋਣ, ਕੋਈ ਏਜੰਸੀਆਂ ਹੋਣ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਜਿਹਾ ਬਣਾ ਦਿਓ ਕਿ ਆਪਸ ਵਿੱਚ ਇੱਕ ਦੂਜੇ ਤੇ ਸ਼ੱਕ ਕਰਨ, ਲੜ ਮਰਨ ਤੇ ਪੰਜਾਬ ਦੀਆਂ ਜੋ ਮਸਲੇ ਨੇ ਉਹਨਾਂ ਵੱਲ ਲੋਕਾਂ ਦਾ ਧਿਆਨ ਨਾ ਜਾਵੇ। ਤੁਹਾਨੂੰ ਕੀ ਲੱਗਦਾ?
ਬਿਲਕੁਲ ਖੋਖਰ ਸਾਹਿਬ, ਇਹ ਤਾਂ ਮੰਨਣ ਯੋਗ ਗੱਲ ਹੈ ਕਿ ਜਿਹੜੀ ਚਮਕੀਲੇ ਦੀ ਮੌਤ ਹੋਈ ਹੈ ਉਹ ਰਹੱਸਮਈ ਹੈ, ਹਾਲੇ ਤੱਕ ਉਹਦੀਆਂ ਪਰਤਾਂ ਸਾਹਮਣੇ ਨਹੀਂ ਆਈਆਂ, ਉਹਦੇ ਪਿੱਛੇ ਕੀ ਕਾਰਨ ਸੀ, ਕਿਸ ਤਰ੍ਹਾਂ ਹੈ। ਦੂਸਰੀ ਗੱਲ ਸਪਸ਼ਟ ਲੱਗਦੀ ਹੈ ਗੱਲ, ਤਰਕ ਯੋਗਤਾ ਹੈ ਕਿ ਇਹਦੇ ਪਿੱਛੇ ਕੁਝ ਅਜਿਹੀਆਂ ਸ਼ਕਤੀਆਂ ਸੀ ਜਿਹੜੀਆਂ ਕਿ ਪੰਜਾਬੀ ਸਮਾਜ ਨੂੰ ਇੱਕ ਗਲਤ ਰਾਹ ਦੇਣ ਦੇ ਲਈ ਤਤਪਰ ਸਨ ਇਸ ਕਾਰਜ ਦੇ ਵਿੱਚ ਵੱਧ ਤੋਂ ਵੱਧ, ਕਿਉਂਕਿ ਜਿਵੇਂ ਜਿਵੇਂ ਟੈਕਨੋਲੋਜੀ ਵਧੀ ਹੈ ਉਦੋਂ ਕੈਸਟਾਂ ਆਉਣ ਲੱਗੀਆਂ ਸੀ ਤੇ ਉਹ ਟੈਕਨੋਲੋਜੀ ਦਾ ਏਡਾ ਵੱਡਾ ਹਮਲਾ ਕੀਤਾ ਪੰਜਾਬੀ ਸਮਾਜ ਦੇ ਵਿੱਚ, ਪੰਜਾਬੀ ਸਮਾਜ ਨੂੰ ਇਸ ਤਰ੍ਹਾਂ ਖੁੰਢਾ ਕਰਨ ਦੇ ਲਈ, ਜਿਹੜਾ ਕਿ ਪੰਜਾਬ ਹਿੰਦੁਸਤਾਨ ਕੀ ਵਿਸ਼ਵ ਦੇ ਵਿੱਚ ਵੱਡੀ ਸ਼ਕਤੀ ਸੀ, ਪੰਜਾਬੀਆਂ ਨੂੰ ਤੋਰਨ ਦੇ, ਅਸ਼ਲੀਲਤਾ ਵੱਲ ਤੋਰ ਦਿਓ ਜਾਂ ਉਹਨਾਂ ਨੂੰ ਦੂਸਰੇ ਪਾਸੇ ਗੁੰਮਰਾਹ ਹੋਰ ਪਾਸੇ ਤੋਰ ਦਿਓ, ਜਿਵੇਂ ਪੰਜਾਬ ਦੀ ਬਰਬਾਦੀ ਦਾ ਉਦੋਂ ਮੁੱਢ ਬੰਨਿਆ ਜਾ ਰਿਹਾ ਸੀ। ਤੇ ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ ਕਿ ਉਹਨੇ ਰਿਸ਼ਤਿਆਂ ਦੇ ਵਿੱਚ ਵਿਗਾੜ ਪਾਉਣ ਵਾਲੇ ਕਈ ਅਜਿਹੇ ਗੀਤ ਗਾਏ, ਲੱਚਰ ਗੀਤ, ਜਿਹੜਾ ਕਿ ਗਲਤ ਜਿਹੜਾ ਸਮਾਜ ਨੂੰ ਕੋਈ ਰੁਝਾਨ, ਜਿਹੜੀ ਡਾਇਰੈਕਸ਼ਨ ਦੇ ਰਹੇ ਸੀ, ਜਿਵੇਂ ਕਿ ਕੰਡਾ ਕੱਢੇ ਨਾ ਜਿਹਨੇ ਭੈਣ ਦੀ ਨੰਨਾ। ਹੁਣ ਉਹ ਰਿਸ਼ਤਾ ਦੇਖੋ ਕਿਸ ਤਰ੍ਹਾਂ ਦਾ, ਕਿੱਡਾ ਪਵਿੱਤਰ ਰਿਸ਼ਤਾ, ਤੇ ਉਹਨੂੰ ਕਿਸ ਪਾਸੇ ਨੂੰ ਡਾਇਰੈਕਸ਼ਨ ਦਿੱਤੀ ਜਾ ਰਹੀ ਸੀ। ਉਹ ਅਜਿਹੇ ਗੀਤ ਵੀ ਉਹਨੇ ਗਾਏ ਤੇ ਜਿਨ੍ਹਾਂ ਦਾ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕਰ ਚੁੱਕੇ ਹੋ ਵੀ ਡੀਐਸਪੀ ਪੱਧਰ ਦੇ ਨਹੀਂ ਸੁਣਦੇ, ਸਿਪਾਹੀ ਸੁਣਦੇ ਨੇ, ਇੱਕ ਸਮਾਜ ਦਾ ਇੱਕ ਵਰਗ ਖਾਸ ਤਰ੍ਹਾਂ ਦਾ ਉਹਨਾਂ ਨੇ ਪ੍ਰਭਾਵਿਤ ਕੀਤਾ ਸੀ ਤੇ ਉਹਨਾਂ ਨੂੰ ਚੁਣ ਕੇ ਉਹਨਾਂ ਨੇ ਇਸ ਪਾਸੇ ਨੂੰ ਤੋਰਿਆ ਵੀ ਗਿਆ। ਤੇ ਇਸੇ ਤਰ੍ਹਾਂ ਦਾ ਕਿ ਸਾਡੀ ਗਾਇਕੀ ਬੜੀ ਪਰੰਪਰਾ ਰਹੀ ਹੈ, ਪੰਜਾਬੀ ਰਹੀ ਹੈ, ਜੀਵਨਮੁਖੀ ਰਹੀ ਹੈ, ਸਮਾਜ ਵਿੱਚ ਅੱਛੀਆਂ ਪ੍ਰਾਪਤ ਕਰਨ ਲਈ ਸਾਡੇ ਅਜਿਹੇ ਵਧੀਆ ਗੀਤਕਾਰ ਦੇ ਨੰਦ ਲਾਲ ਨੂਰਪੁਰੀ ਵਰਗੇ ਇੰਨੀ ਮਿੱਠੇ ਗੀਤ ਉਹਨਾਂ ਨੇ ਲਿਖੇ ਸੀ। ਉਹਨਾਂ ਦਾ ਐਂਡ ਕੀ ਹੋਇਆ ਸੀ ਤੇ ਉਹਨਾਂ ਨੂੰ ਸੁਸਾਈਡ ਕਰਨਾ ਪਿਆ ਸੀ। ਉਹਨਾਂ ਬਾਰੇ ਇਹ ਮਤਲਬ ਕਾਰਵਾਈਆਂ ਹੋਈਆਂ, ਪਰੰਤੂ ਉਹ ਵਿਸਰ ਰਹੇ ਨੇ। ਤੇ ਇਹ ਵੀ ਦੇਖਣ ਵਾਲੀ ਗੱਲ ਹੈ ਵੀ ਅਜਿਹੀਆਂ ਚੀਜ਼ਾਂ ਕਿਉਂ ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਵਰਤਾਰਾ ਆ ਰਿਹਾ ਹੈਗਾ। ਇਸ ਨੂੰ ਸੋਚਣ ਸਮਝਣ ਦੀ ਤੇ ਇੱਕ ਨਵਾਂ ਵਰਤਾਂਤ ਸਿਰਜਣ ਦੀ ਜ਼ਰੂਰਤ ਹੈ। ਇਹ ਵੀ ਹੁਣ ਜਿਹੜੀਆਂ ਕੋਈ ਸ਼ਕਤੀਆਂ ਅਜਿਹੀਆਂ ਨੇਗੀਆਂ ਪੰਜਾਬੀ ਸਮਾਜ ਦੇ ਵਿੱਚ, ਇਸ ਤਰ੍ਹਾਂ ਦੇ ਵਰਤਾਰੇ ਨੂੰ ਮੁੜ ਮੁੜ ਕੇ ਲਿਆ ਰਹੇ ਨੇ ਤੇ ਇਹ ਜਿਹੜਾ ਡਿਵੈਲਪ ਹੋ ਰਿਹਾ ਪਾਤ ਦਾ, ਉਹ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਗੁਰੂ ਸਾਹਿਬਾਂ ਨੇ।
ਇੰਨਾ ਪ੍ਰਭਾਵ ਰਿਹਾ। ਗੁਰੂ ਨਾਨਕ ਦੇਵ ਜੀ ਦਾ ਕਥਨ ਹੈ, ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ ਸਭ ਕਰੀ। ਇਸ ਤਰ੍ਹਾਂ ਦਾ ਕੋਈ ਵਰਤਾਰਾ ਨਹੀਂ ਜਾਤ ਪਾਤ ਦੇ ਇਹ ਏਡਾ ਵੱਡਾ, ਜਿਵੇਂ ਕਿ ਹਿੰਦੁਸਤਾਨ ਦੀਆਂ ਹੋਰ ਸਟੇਟਾਂ ਦੇ ਵਿੱਚ ਜਾਂ ਹੋਰ ਰਾਜਾਂ ਦੇ ਵਿੱਚ ਹੈ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਵੀ ਨਹੀਂ ਰਿਹਾ। ਪੰਜਾਬ ਦੇ ਵਿੱਚ ਮਾਨਤਾ ਦਿੱਤੀ ਹੈ। ਇਹਦੇ ਵਿੱਚ ਕੁਝ ਸ਼ਕਤੀਆਂ ਨੇ ਜਿਹੜੀਆਂ ਕਿ ਇਸ ਤਰ੍ਹਾਂ ਦਾ ਇੱਕ ਨਾਅਰਾ ਦੇ ਦਿੰਦੇ ਨੇ, ਜਿਵੇਂ ਕਿ ਸਾਹਿਤ ਦਿੱਤਾ ਗਿਆ ਦਲਿਤਵਾਦ ਦਾ, ਸਮਾਜ ਦੇ ਸਾਹਿਤ ਦੇ ਵਿੱਚ ਦਲਿਤਵਾਦ ਦੇ ਨਾਂ ਥੱਲੇ ਅਜਿਹੀਆਂ ਸ਼ਕਤੀਆਂ ਇਕੱਠੀਆਂ ਹੋ ਕੇ ਉਹ ਸਮਾਜ ਵਿੱਚ ਨੇ, ਉਹਨਾਂ ਦੀ ਜਦੋਂ ਆਲੋਚਨਾ ਹੁੰਦੀ ਹੈ, ਉਹ ਵੀ ਪੁੱਛਿਆ ਜਾਂਦਾ ਹੈ ਬਈ ਜਿਨ੍ਹਾਂ ਬਾਰੇ ਤੁਸੀਂ ਲਿਖ ਰਹੇ ਹੋ ਉਹਨਾਂ ਨੂੰ ਸਾਹਿਤ ਦਾ ਪਤਾ ਹੈ?
ਠੀਕ ਹੈ ਡਾਕਟਰ ਸਾਹਿਬ, ਲਾਸਟ ਸਵਾਲ ਮੈਂ ਤੁਹਾਡੇ ਲਾਸਟ ਸਵਾਲ ਤੁਹਾਡੇ ਤੋਂ ਲਵਾਂਗਾ।
ਉਹਨਾਂ ਨੂੰ ਕੋਈ ਗਿਆਨ ਨਹੀਂ ਹੁੰਦਾ। ਉਹਦੇ ਲਈ ਕਿਸ ਤਰ੍ਹਾਂ ਦਾ ਇੱਕ ਵਰਤਾਂਤ ਸਿਰਜ ਦਿੰਦੇ ਨੇ ਤੇ ਇਹ ਜਿਹੜਾ ਕਿ ਸਮਾਜ ਨੂੰ ਦੂਸਰੇ ਪਾਸੇ ਨੂੰ ਤੋਰ ਰਿਹਾ, ਸਮਾਜ ਦੇ ਆਪ ਵਿਗਾੜ ਵੀ ਪੈ ਰਿਹਾ ਤੇ ਸਮਾਜ ਨੂੰ ਵੰਡੀਆਂ ਪਾਉਣ ਨਾਲ ਸਮਾਜ ਨੂੰ ਜੋੜਨ ਦੇ ਲਈ ਕਾਰਜਸ਼ੀਲ ਹੋਣ ਦੀ ਜ਼ਰੂਰਤ ਹੈ, ਜਿਹੋ ਜਿਹਾ ਸਾਡੇ ਅਮਰ ਸਾਹਿਤ ਇਸ ਧਰਤੀ ਦੇ ਉੱਤੇ ਲਿਖਿਆ ਗਿਆ।
ਬਾਕੀ ਇਸੇ ਗੱਲ ਨੂੰ ਲੈ ਕੇ ਮੇਰਾ ਇੱਕ ਸਵਾਲ ਹੈ ਕਿ ਜਿਹੜੇ ਕਲਾਕਾਰ ਹੁੰਦੇ ਆ, ਰਾਈਟਰ ਹੁੰਦੇ ਆ, ਉਹਨਾਂ ਨੂੰ ਮੈਨੂੰ ਲੱਗਦਾ ਕਿਸੇ ਜਾਤ ਨਾਲ ਨਹੀਂ ਜੋੜਨਾ ਚਾਹੀਦਾ। ਜਾਤ ਪਾਤੀ ਸਿਸਟਮ ਤੋਂ ਉੱਪਰ ਉੱਠ ਕੇ ਉਹਦੇ ਬਾਰੇ ਨਜ਼ਰੀਆ ਬਣਾਉਣਾ ਚਾਹੀਦਾ। ਜਿਸ ਤਰ੍ਹਾਂ ਚਮਕੀਲੇ ਬਾਰੇ ਇਸ ਤਰ੍ਹਾਂ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਦੱਬੇ ਕੁਚਲੇ ਵਰਗ ਵਿੱਚੋਂ ਸੀ, ਜਾਣਬੁੱਝ ਕੇ ਉਹਦਾ ਵਿਰੋਧ ਹੋ ਰਿਹਾ। ਪਰ ਸਾਡੇ ਗੁਰੂ ਨੇ ਤਾਂ ਸਿਖਾਇਆ ਕਿ ਜੋ ਵੀ ਰਾਈਟਰ ਹੁੰਦਾ ਆਪਣੇ ਆਪ 'ਚ ਉਹਦੀ ਕੋਈ ਜਾਤ, ਉਹਦਾ ਕੋਈ ਧਰਮ ਨਹੀਂ ਹੁੰਦਾ। ਉਹ ਇਨਸਾਨੀਅਤ ਨਾਤੇ ਇੱਕ ਵੱਡਾ ਬੰਦਾ ਹੁੰਦਾ, ਉਹਦੀ ਕਦਰ ਕਰਨੀ ਚਾਹੀਦੀ ਹੈ ਜਿਸ ਤਰ੍ਹਾਂ ਗੁਰੂਆਂ ਨੇ ਕੀਤੀ। ਕੀ ਕਹਿਣਾ ਤੁਹਾਡਾ ਕਿ ਇਸ ਜੋ ਬਹਿਸ ਚੱਲਦੀ ਹੈ ਚਮਕੀਲੇ ਬਾਰੇ, ਮੈਨੂੰ ਲੱਗਦਾ ਕਿ ਜਾਤ ਪਾਤੀ ਸਿਸਟਮ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ ਇਸ ਬਹਿਸ ਨੂੰ।
ਬਿਲਕੁਲ ਜੀ, ਅਸਲ ਦੇ ਵਿੱਚ ਜਿਹੜੀ ਕੁਝ ਸ਼ਕਤੀਆਂ ਨੇ ਜਾਂ ਕੁਝ ਸਾਡੇ ਬੁੱਧੀਜੀਵੀ ਨੇ ਇਸ ਤਰ੍ਹਾਂ ਜਿਹੜੇ ਸੁਪਰਫੀਸ਼ੀਅਲ ਪੱਧਰ ਦੇ ਉੱਪਰ ਇਸ ਤਰ੍ਹਾਂ ਦੀਆਂ ਧਾਰਨਾਵਾਂ ਵਿਅਕਤ ਕਰ ਦਿੰਦੇ ਨੇ, ਜਿਹਦੇ ਕਾਰਨ ਸਮਾਜ ਦੇ ਵਿੱਚ ਇੱਕ ਪੇਤਲਾ ਵਰਤਾਂਤ ਸਿਰਜਿਆ ਜਾਂਦਾ, ਜਦ ਕਿ ਇਹਦੀ ਡੈਪਥ ਦੇ ਵਿੱਚ ਜਾਣ ਦੀ ਜ਼ਰੂਰਤ ਹੈ। ਜਿਵੇਂ ਕਿ ਸ਼ਹੀਦ ਬਾਰੇ ਸਰਦਾਰ ਕਪੂਰ ਸਿੰਘ ਨੇ ਆਪਣੀ ਸਾਕੀ ਸਾਖੀ ਦੇ ਵਿੱਚ ਲਿਖਿਆ, ਉਹਦੀਆਂ ਮੈਂ ਧਾਰਨਾਵਾਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਵੀ ਸ਼ਹੀਦ ਦਾ ਕੀ ਮਤਲਬ ਹੁੰਦਾ ਹੈ। ਸ਼ਹੀਦ ਪਦ ਪਦਵੀ ਦੇ ਲੱਛਣਾਂ ਉੱਤੇ ਆਧਾਰਿਤ ਹੈ। ਮ੍ਰਿਤੂ ਪ੍ਰਾਪਤ ਕਰਨ ਵਾਲਾ ਆਪਣੇ ਕਿਸੇ ਦ੍ਰਿੜ ਧਾਰਮਿਕ ਨਿਸ਼ਠਾ, ਵਿਸ਼ਵਾਸ, ਈਮਾਨ, ਅਕੀਦੇ ਦੀ ਕਤਈ ਗਵਾਹੀ ਆਪਣੀ ਜਾਨ ਵਾਰ ਕੇ ਦੇਣ ਲਈ ਤਤਪਰ ਹੋਵੇ ਅਤੇ ਦੋ, ਮ੍ਰਿਤੂ ਪ੍ਰਾਪਤ ਕਰਨ ਤੋਂ ਪਹਿਲਾਂ ਉਸ ਨੂੰ ਆਪਣਾ ਵਿਸ਼ਵਾਸ, ਅਕੀਦਾ ਤਿਆਗ ਕੇ ਜਾਨ ਬਚਾਉਣ ਦੀ ਖੁੱਲ੍ਹ ਹੋਵੇ। ਇਹ ਦੋ ਦੋ ਅਕੀਦੇ ਨੇ ਜਿਹੜੇ ਕਿ ਵੱਡੇ, ਜਿਨ੍ਹਾਂ ਦੇ ਉੱਪਰ ਵਿਸ਼ਵਾਸ ਹੈ। ਹੁਣ ਸਾਡੇ ਇਸ ਤਰ੍ਹਾਂ ਦਾ ਕਈ ਵਾਰੀ ਸਮਾਜ ਦੇ ਵਿੱਚ ਅਜਿਹਾ ਵੀ ਦੇਖਿਆ ਗਾ, ਟ੍ਰੇਡ ਯੂਨੀਅਨ ਦੇ ਵਿੱਚ ਖਾਸ ਤੌਰ ਤੇ ਕੋਈ ਬੰਦਾ ਕੋਈ ਐਕਸੀਡੈਂਟ 'ਚ ਵੀ ਮਰ ਗਿਆ, ਉਹਨੂੰ ਵੀ ਸ਼ਹੀਦ ਦਾ ਦਰਜਾ ਦੇ ਦਿੰਦੇ ਨੇ। ਕਿ ਇਸ ਤਰ੍ਹਾਂ ਦੀ ਸ਼ਹੀਦ ਬਾਰੇ ਥੋੜ੍ਹੀ ਜਿਹੀ ਵਰਤਾਂਤ ਨੂੰ ਸਮਝਣ ਦੀ ਜ਼ਰੂਰਤ ਵੀ ਹੁੰਦੀ ਹੈ।
ਬਿਲਕੁਲ।
ਘੱਟੋ ਘੱਟ ਇਹ ਸਮਾਜ ਦੇ ਵਿੱਚ ਜਿਹੜਾ ਕਿ ਸਮਾਜ ਉਸਾਰੂ ਦੀ ਜ਼ਰੂਰਤ ਹੈ। ਪੰਜਾਬ ਜਿਹੜਾ ਕਿ ਜਿਉਂਦਾ ਗੁਰਾਂ ਦੇ ਨਾਂ ਤੇ ਹੈ, ਇਹਦੇ ਵਿੱਚ ਜਾਤ ਪਾਤ ਵਾਲੀ ਕੋਈ ਅਜਿਹੀ ਗੱਲਬਾਤ ਨਹੀਂ ਹੈ। ਤੇ ਸਾਡੇ ਇਸ ਤਰ੍ਹਾਂ ਦੇ, ਕਿਉਂਕਿ ਸਿੱਖ ਧਰਮ ਦੀ ਬੁਨਿਆਦ ਹੀ ਜਾਤ ਪਾਤ ਰਹਿਤ ਹੈ। ਸਿੱਖਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤ ਨਾਮਦੇਵ ਨੂੰ ਵੀ ਉਨੀ ਦਰਜਾ ਹਾਸਲ ਹੈ, ਭਗਤ ਕਬੀਰ ਜੀ ਨੂੰ ਉਹੀ ਦਰਜਾ ਹਾਸਲ ਹੈ, ਭਗਤ ਰਵਿਦਾਸ ਜੀ ਨੂੰ ਉਹੀ ਹਾਸਲ ਹੈ। ਅਸੀਂ ਉਹਨਾਂ ਦੇ ਅੱਗੇ ਮੱਥਾ ਟੇਕਦੇ ਹਾਂ, ਨਤਮਸਤਕ ਹੁੰਦੇ ਹਾਂ, ਆਪਣੇ ਗੁਰੂ ਮੰਨਦੇ ਹਾਂ, ਸਾਡੇ ਆਦਰਸ਼ ਨੇ ਉਹ। ਇਹਦੇ ਵਿੱਚ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਜਾਤ ਪਾਤੀ ਪ੍ਰਥਾ ਨਹੀਂ ਹੈ। ਤੇ ਕਲਾਕਾਰ ਤੇ ਸਾਹਿਤਕਾਰ ਇਹ ਤਾਂ ਬਹੁਤ ਉੱਪਰ ਉੱਠੇ ਹੁੰਦੇ ਨੇ, ਇੱਥੇ ਜਾਤ ਪਾਤ ਦਾ ਕੋਈ ਮਸਲਾ ਨਹੀਂ ਬਣਦਾ। ਇਹਨੂੰ ਜਿਹੜਾ ਤੋੜਦੇ ਨੇ ਉਹ ਸਿਰਫ ਆਪਣੇ ਸਵਾਰਥ ਦੇ ਲਈ ਬੇਸ਼ੱਕ ਹੋ ਸਕਦਾ ਹੈ। ਜੀ ਖੋਖਰ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਡਾਕਟਰ ਭਗਵੰਤ ਸਿੰਘ, ਜਿਨ੍ਹਾਂ ਨੇ ਫਿਲਮ ਚਮਕੀਲਾ ਨੂੰ ਲੈ ਕੇ ਆਪਣੇ ਵਿਚਾਰ ਰੱਖੇ ਨੇ। ਆਉਣ ਵਾਲੇ ਦਿਨਾਂ ਦੌਰਾਨ ਕੁਝ ਹੋਰ ਵੱਡੇ ਵਿਦਵਾਨਾਂ ਨਾਲ ਵੀ ਤੁਹਾਡੀ ਚਰਚਾ ਇਸ ਫਿਲਮ ਬਾਰੇ ਕਰਵਾਵਾਂਗੇ। ਸੋ ਫਿਲਹਾਲ ਦਿਓ ਆਗਿਆ। ਠੀਕ ਹੈ ਡਾਕਟਰ ਸਾਹਿਬ, ਧੰਨਵਾਦ।
ਧੰਨਵਾਦ ਜੀ।